ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਬਰੀਫ punjab channel ਵਿੱਚ। ਦੋਸਤੋ, ਭਾਰਤ ਦਾ ਗੁਆਂਢੀ ਮੁਲਕ pakistan, ਜੋ ਪਹਿਲਾਂ ਭਾਰਤ ਦਾ ਹੀ ਇੱਕ ਹਿੱਸਾ ਸੀ, ਆਪਣੀਆਂ ਕਈ ਅਜੀਬੋ-ਗਰੀਬ ਚੀਜ਼ਾਂ ਵਾਸਤੇ ਜਾਣਿਆ ਜਾਂਦਾ ਹੈ। ਅਜਿਹਾ ਹੀ ਇੱਕ ਅਜੂਬਾ, ਇੱਕ ਹੈਰਾਨੀਜਨਕ ਦਰਖਤ pakistan ਵਿੱਚ ਮੌਜੂਦ ਹੈ, ਜਿਸ ਨੂੰ ਕਈ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ। ਦੇਖਣ ਵਾਲੇ ਨੂੰ ਏਦਾਂ ਮਹਿਸੂਸ ਹੁੰਦਾ ਜਿਵੇਂ ਇਸ ਰੁੱਖ ਨੂੰ ਕੈਦ ਕੀਤਾ ਗਿਆ ਹੋਵੇ। ਇਹ ਗੱਲ ਤੁਹਾਨੂੰ ਅਜੀਬ ਲੱਗੇਗੀ ਅਤੇ ਤੁਸੀਂ ਹੈਰਾਨ ਵੀ ਹੋਵੋਗੇ ਕਿ ਇਹ ਬਿਲਕੁਲ ਸੱਚਾਈ ਹੈ। ਹਾਂ, ਇਸ ਦਰਖਤ ਨੂੰ ਸੱਚਮੁੱਚ ਹੀ ਕੈਦ ਕਰਕੇ ਰੱਖਿਆ ਹੋਇਆ ਹੈ। ਅੱਜ ਦੀ ਇਹ ਕਹਾਣੀ ਇੱਕ ਕੈਦੀ ਦਰਖਤ ਦੀ ਹੈ, ਜਿਸ ਨੂੰ ਪਿਛਲੇ ਕਰੀਬ 123 ਸਾਲਾਂ ਤੋਂ ਮਜ਼ਬੂਤ ਜੰਜੀਰਾਂ ਸੰਗਲਾਂ ਨਾਲ ਬੰਨ੍ਹ ਕੇ ਕੈਦ ਕਰਕੇ ਰੱਖਿਆ ਹੋਇਆ ਹੈ। ਇਹ ਦਰਖਤ pakistan ਦੇ ਪਖਤੂਨਖਵਾ ਖੇਤਰ ਦੇ ਲੰਡੀ ਕੋਟਲ ਵਿੱਚ ਖੜਾ ਹੈ। ਆਓ ਤੁਹਾਨੂੰ ਦੱਸਦੇ ਹਾਂ ਇਸ ਦੀ ਉਸ ਕਹਾਣੀ ਬਾਰੇ ਕਿ ਇਸ ਦਰਖਤ ਨੂੰ ਕੈਦ ਕਿਉਂ ਕੀਤਾ ਗਿਆ, ਇਸ ਰੁੱਖ ਨੇ ਐਡਾ ਕਿਹੜਾ ਗੰਭੀਰ ਅਪਰਾਧ ਕਰ ਦਿੱਤਾ ਸੀ। ਦਰਅਸਲ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਭਾਰਤ ਬ੍ਰਿਟਿਸ਼ ਰਾਜ ਅੰਗਰੇਜ਼ਾਂ ਦੇ ਅਧੀਨ ਆਉਂਦਾ ਸੀ ਅਤੇ ਭਾਰਤ ਉੱਤੇ ਗੋਰੇ ਰਾਜ ਕਰਦੇ ਸਨ। ਉਸ ਵਕਤ ਅਜੇ pakistan ਨਹੀਂ ਸੀ ਬਣਿਆ। ਇਹ ਗੱਲ ਹੈ ਸਾਲ 1898 ਈਸਵੀ ਦੀ। ਉਸ ਸਮੇਂ ਇੱਕ ਜੇਮਸ ਸਕੁਇਡ ਨਾਮ ਦਾ ਇੱਕ ਅੰਗਰੇਜ਼ ਅਫਸਰ ਪਖਤੂਨਖਵਾ ਖੇਤਰ ਦੇ ਲੰਡੀ ਕੋਟਲ ਦੀ ਫੌਜੀ ਛਾਉਣੀ ਵਿੱਚ ਤਾਇਨਾਤ ਸੀ। ਇੱਕ ਰਾਤ ਹੁੰਦਾ ਕੀ ਹੈ ਕਿ ਉਹ ਅੰਗਰੇਜ਼ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਨਸ਼ੇ ਵਿੱਚ ਧੁੱਤ ਹੋ ਕੇ ਆਪਣੇ ਇਲਾਕੇ ਵਿੱਚ ਰਾਤ ਨੂੰ ਘੁੰਮ ਰਿਹਾ ਸੀ। ਤੁਰਦੇ ਹੋਏ ਉਸ ਅੰਗਰੇਜ਼ ਅਫਸਰ ਨੂੰ ਅਚਾਨਕ ਮਹਿਸੂਸ ਹੋਇਆ ਕਿ ਉਸ ਦੇ ਪਿੱਛੇ ਖੜਾ ਦਰਖਤ ਉਸ ਨੂੰ ਮਾਰਨ ਵਾਸਤੇ ਆ ਰਿਹਾ ਹੈ। ਉਸ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਇਸ ਦਰਖਤ ਨੂੰ ਗ੍ਰਿਫਤਾਰ ਕਰ ਲਵੋ, ਇਸ ਨੇ ਮੇਰਾ ਪਿੱਛਾ ਕੀਤਾ ਹੈ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਡਰਦੇ ਹੋਏ ਸਿਪਾਹੀਆਂ ਨੇ ਉਸ ਦਰਖਤ ਨੂੰ ਜੰਜੀਰਾਂ ਨਾਲ ਬੰਨ੍ਹ ਦਿੱਤਾ ਅਤੇ ਉਸ ਗੋਰੇ ਅਫਸਰ ਨੂੰ ਕਹਿੰਦੇ ਕਿ ਲਓ ਜੀ, ਅਸੀਂ ਦਰਖਤ ਨੂੰ ਗ੍ਰਿਫਤਾਰ ਕਰ ਲਿਆ ਹੈ। ਉਸ ਰਾਤ ਤੋਂ ਲੈ ਕੇ ਅੱਜ ਤੱਕ ਇਹ ਦਰਖਤ ਜੰਜੀਰਾਂ ਨਾਲ ਹੀ ਬੰਨ੍ਹਿਆ ਹੋਇਆ ਅਤੇ ਕੈਦ ਦੀ ਸਜ਼ਾ ਕੱਟ ਰਿਹਾ ਹੈ। ਕਿਹਾ ਜਾਂਦਾ ਹੈ ਕਿ ਕੁਝ ਦਿਨਾਂ ਬਾਅਦ ਅੰਗਰੇਜ਼ ਅਫਸਰ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਗਿਆ ਸੀ, ਪਰ ਉਸਨੇ ਇਸ ਦਰਖਤ ਨੂੰ ਜੰਜੀਰਾਂ ਤੋਂ ਮੁਕਤ ਨਹੀਂ ਕੀਤਾ। ਉਸ ਦਾ ਮੰਨਣਾ ਸੀ ਕਿ ਇਸ ਦਰਖਤ ਨੂੰ ਕੈਦ ਕੀਤਾ ਵੇਖ ਲੋਕ ਸਬਕ ਲੈਣਗੇ ਕਿ ਜੇ ਤੁਸੀਂ ਅੰਗਰੇਜ਼ ਹਕੂਮਤ ਦੇ ਵਿਰੁੱਧ ਆਵਾਜ਼ ਉਠਾਓਗੇ ਤਾਂ ਉਸ ਦਾ ਨਤੀਜਾ ਕੀ ਹੋਵੇਗਾ। ਜੇਕਰ ਤੁਸੀਂ ਕਦੇ ਇਸ ਦਰਖਤ ਨੂੰ ਦੇਖਣ ਗਏ ਤਾਂ ਤੁਹਾਨੂੰ ਉਸ ਉੱਤੇ ਇੱਕ ਤਖਤੀ ਲਟਕਦੀ ਹੋਈ ਨਜ਼ਰ ਆਵੇਗੀ, ਜਿਸ ਉੱਤੇ ਲਿਖਿਆ ਹੈ I am under arrest. ਇਸ ਨਾਲ ਇਸ ਦੀ ਗ੍ਰਿਫਤਾਰੀ ਦੀ ਕਹਾਣੀ ਵੀ ਲਿਖੀ ਗਈ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਆਜ਼ਾਦ ਭਾਰਤ ਵਿੱਚ ਅੱਜ ਇੰਨਾ ਸਮਾਂ ਬੀਤ ਜਾਣ ਤੇ ਬਾਅਦ ਵੀ ਇਹ ਦਰਖਤ ਸੰਗਲਾਂ ਵਿੱਚ ਕੈਦ ਹੈ, ਤਾਂ ਜੋ ਅੰਗਰੇਜ਼ ਹਕੂਮਤ ਦੇ ਕਾਲੇ ਕਾਨੂੰਨ ਅਤੇ ਕਰੂਰ ਨੀਤੀ ਦੀ ਯਾਦ ਦਿਵਾਉਂਦਾ ਰਹੇ। ਹਾਲਾਂਕਿ ਇਹ ਦਰਖਤ ਹੁਣ ਸੈਰ ਸਪਾਟੇ ਦਾ ਸਥਾਨ ਬਣ ਗਿਆ ਹੈ, ਜਿਸ ਨੂੰ ਦੇਖਣ ਲਈ ਦੂਰ ਦੂਰ ਤੋਂ ਸੈਲਾਨੀ ਆਉਂਦੇ ਹਨ। Pakistan ਸਰਕਾਰ ਨੇ ਵੀ ਇਸੇ ਕਰਕੇ ਇਸ ਦਰਖਤ ਨੂੰ ਸੰਗਲਾਂ ਤੋਂ ਮੁਕਤ ਨਹੀਂ ਕੀਤਾ, ਤਾਂ ਜੋ ਜਿਹੜੇ ਵੀ ਲੋਕ ਇਸ ਨੂੰ ਦੇਖਣ ਵਾਸਤੇ ਆਉਣ, ਉਹ ਇਸ ਗੱਲ ਦਾ ਅੰਦਾਜ਼ਾ ਲਗਾ ਸਕਣ ਕਿ ਗੋਰਿਆਂ ਦੀ ਨੀਤੀ ਕਿੰਨੀ ਦਮਨਕਾਰੀ ਅਤੇ ਕਿੰਨੇ ਨਿਰਦਈ ਸੀ, ਜਿਸ ਨੇ ਇੱਕ ਦਰਖਤ ਨੂੰ ਵੀ ਨਹੀਂ ਬਖਸ਼ਿਆ ਅਤੇ ਇੱਕ ਦਰਖਤ ਨੂੰ ਬਗੈਰ ਕਿਸੇ ਗੱਲ ਤੋਂ ਹੀ ਉਸ ਉੱਤੇ ਜ਼ੁਲਮ ਢਾਇਆ ਗਿਆ ਤੇ ਉਸ ਨੂੰ ਅੱਜ ਤੱਕ ਕੈਦ ਕਰਕੇ ਰੱਖਿਆ ਹੋਇਆ ਹੈ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਕੈਦੀ ਦਰਖਤ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।